ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਛੇ ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸੀ। ਅੱਗੇ ਸ਼ੁਰੂ ਹੁੰਦਾ ਹੈ ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ, ਕਹੇ ਨਹੀਂ ਪੜ੍ਹਨਾ, ਕਹੈ ਪੜ੍ਹਨਾ, ਦੁਲਾਵਾਂ ਲੱਗੀਆਂ, ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਇਹਨੂੰ ਅਚਰਜ ਪੜ੍ਹਨਾ ਹੈ, ਕਈ ਥਾਵਾਂ ਤੇ ਅਚਰਜ ਵੀ ਆਉਂਦਾ ਹੈ, ਪਰ ਜਿੱਥੇ ਆਵੇਗਾ ਉੱਥੇ ਤੁਹਾਨੂੰ ਦੱਸਿਆ ਜਾਵੇਗਾ। ਇਸ ਨੂੰ ਅਚਰਜ ਉਚਾਰਨ ਕਰਨਾ ਹੈ। ਅਸ਼ਟਪਦੀ। ਸਾਧ ਕੈ ਸੰਗ, ਧਿਆਨ ਰੱਖਣਾ, ਕੈ ਦੁਲਾਵਾਂ ਲਾ ਕੇ ਉਚਾਰਨ ਹੋਵੇ। ਸਾਧ ਕੈ ਸੰਗ, ਸੰਗ ਤੇ ਵਿਸਰਾਮ ਹੈ। ਮੁਖ ਊਜਲ ਹੋਤ ਸਾਧ ਸੰਗ ਮਲ ਸਗਲੀ ਖੋਤ। ਸਾਧ ਕੈ ਸੰਗ ਮਿਟੈ ਅਭਿਮਾਨ, ਮਿਟੈ, ਦੁਲਾਵਾਂ ਲੱਗੀਆਂ। ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਸਾਧ ਕੈ ਸੰਗ ਬੁਝੈ ਪ੍ਰਭ ਨੇਰਾ। ਇਹਨੂੰ ਬੁਝੈ ਨਹੀਂ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ, ਬੁਝੈ। ਸਾਧ ਸੰਗ ਸਭ ਹੋਤ ਨਿਬੇਰਾ। ਸਾਧ ਕੈ ਸੰਗ ਪਾਏ ਨਾਮ ਰਤਨ। ਸਾਧ ਕੈ ਸੰਗ ਏਕ ਊਪਰ ਜਤਨ। ਸਾਧ ਕੀ ਮਹਿਮਾ ਵਰਣੈ ਕੌਣ ਪ੍ਰਾਨੀ। ਵਰਣੈ, ਵਰਨੇ ਨਹੀਂ ਪੜ੍ਹਨਾ, ਵਰਣੈ। ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਸਾਧ ਕੈ ਸੰਗ ਅਗੋਚਰ ਮਿਲੈ, ਮਿਲੈ ਤੇ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਸਾਧ ਕੈ ਸੰਗ ਸਦਾ ਪਰਫੁੱਲੈ, ਪਰਫੁੱਲੈ, ਪਰਫੁੱਲੈ ਨਹੀਂ ਪੜ੍ਹਨਾ ਇਹਨੂੰ, ਪਰਫੁੱਲੈ, ਅਧਕ ਲਾ ਕੇ ਉਚਾਰਨ ਕਰਨਾ, ਪਰਫੁੱਲੈ। ਸਾਧ ਕੈ ਸੰਗ ਆਵਹਿ ਬਸ ਪੰਚਾ, ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਸਾਧ ਸੰਗ ਹੋਏ ਸਭ ਕੀ ਰੇਨ, ਸਾਧ ਕੈ ਸੰਗ ਮਨੋਹਰ ਬੈਨ। ਸਾਧ ਕੈ ਸੰਗ ਨ ਕਤਹੂ ਧਾਵੈ, ਸਾਧ ਸੰਗ ਅਸਥਿਤ ਮਨ ਪਾਵੈ। ਅਸਥਿਤ, ਥੱਥੇ ਦੀ ਆਵਾਜ਼ ਉਚਾਰਨ ਕਰਨੀ ਹੈ, ਮਨ ਪਾਵੈ। ਸਾਧ ਕੈ ਸੰਗ ਮਾਇਆ ਤੇ ਭਿੰਨ, ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ। ਸੋ ਪ੍ਰਸੰਨ ਇਕੱਠਾ ਪੜ੍ਹਨਾ ਹੈ। ਸਾਧ ਸੰਗ ਦੁਸ਼ਮਨ ਸਭ ਮੀਤ, ਸਾਧੂ ਕੈ ਸੰਗ ਮਹਾ ਪੁਨੀਤ। ਸਾਧ ਸੰਗ ਕਿਸ ਸਿਉ ਨਹੀਂ ਬੈਰ, ਬੈਰ, ਬੇਰ ਨਹੀਂ ਪੜ੍ਹਨਾ, ਬੈਰ ਪੜ੍ਹਨਾ, ਦੁਲਾਵਾਂ ਲੱਗੀਆਂ। ਸਾਧ ਕੈ ਸੰਗ ਨਾ ਬੀਗਾ ਪੈਰ, ਬੀਗਾ। ਕਈ ਸੰਗਤਾਂ ਪੜ੍ਹ ਜਾਂਦੀਆਂ ਬੀਂਗਾ ਪੈਰ, ਬਿੰਦੀ ਲਾ ਕੇ ਉਚਾਰਨ ਕਰਦੀਆਂ। ਉਚਾਰਨ ਹੈ ਬੀਗਾ ਪੈਰ। ਸਾਧ ਕੈ ਸੰਗ, ਕੈ ਬੋਲਣੇ ਸਾਰੇ, ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਸਾਧ ਕੈ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੇ ਪਰਮਾਨੰਦਾ। ਸਾਧ ਕੈ ਸੰਗ ਨਾਹੀ ਹਉ ਤਾਪ, ਸਾਧ ਕੈ ਸੰਗ ਤਜੈ ਸਭ ਆਪ। ਤਜੇ ਨਹੀਂ ਪੜ੍ਹਨਾ, ਤਜੈ। ਆਪੇ ਜਾਣੈ ਸਾਧ ਬਡਾਈ, ਨਾਨਕ ਸਾਧ ਪ੍ਰਭੂ ਬਨ ਆਈ। ਸਾਧ ਕੈ ਸੰਗ ਨਾ ਕਬਹੂ ਧਾਵੈ, ਕਬਹੂ ਦੁਲੈਂਕੜਾਂ ਲੱਗੀਆਂ, ਧਿਆਨ ਰੱਖਣਾ। ਸਾਧ ਕੈ ਸੰਗ ਸਦਾ ਸੁਖ ਪਾਵੈ। ਸਾਧ ਸੰਗ ਬਸਤ ਅਗੋਚਰ ਲਹੈ, ਲਹੈ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਸਾਧੂ ਕੈ ਸੰਗ ਅਜਰ ਸਹੈ, ਇਹਨੂੰ ਅਜਰ ਨਹੀਂ ਪੜ੍ਹਨਾ, ਅਜਰ, ਐੜਾ ਸੰਬੰਧਕ ਲਾ ਕੇ ਪੜ੍ਹਨਾ ਹੈ, ਅਜਰ ਸਹੈ। ਸਾਧ ਕੈ ਸੰਗ ਬਸੈ ਥਾਨ ਊਚੈ, ਸਾਧੂ ਕੈ ਸੰਗ ਮਹਿਲ ਪਹੂਚੈ, ਪਹੁੰਚੈ ਨਹੀਂ ਪੜ੍ਹਨਾ, ਪਹੂਚੈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਦ੍ਰਿੜੇ ਨਹੀਂ ਪੜ੍ਹਨਾ, ਦੁਲਾਵਾਂ ਲੱਗੀਆਂ, ਦ੍ਰਿੜੈ ਸਭ ਧਰਮ। ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਸਾਧ ਕੈ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਕੈ ਦੁਲਾਵਾਂ ਲੱਗੀਆਂ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧੂ ਕੈ ਸੰਗ ਸੋ ਧਨ ਪਾਵੈ, ਜਿਸ ਧਨ ਤੇ ਸਭ ਕੋ ਵਰਸਾਵੈ। ਤੇ ਤੇ ਵਿਸਰਾਮ ਹੈ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੈ ਸੰਗ ਸੋਭਾ ਸੁਰ ਦੇਵਾ। ਸਾਧੂ ਕੈ ਸੰਗ ਪਾਪ ਪਲਾਇਨ, ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਸਾਧ ਕੈ ਸੰਗ ਸਰਬ ਥਾਨ ਗਮ। ਹੁਣ ਇਸ ਅਸ਼ਟਪਦੀ ਦੇ ਵਿੱਚ ਕੈ ਜ਼ਿਆਦੇ ਆਏ ਨੇ, ਸਾਧ ਕੈ ਸੰਗ, ਤੇ ਕੈ ਤੇ ਦੁਲਾਵਾਂ ਲੱਗੀਆਂ, ਇਹ ਧਿਆਨ ਰੱਖਣਾ। ਤੇ ਸੰਗ ਤੇ ਵਿਸਰਾਮ, ਜਿੱਥੇ ਮੈਂ ਰੁਕਦਾ ਉੱਥੇ ਵਿਸਰਾਮ ਹੈ। ਸਾਧ ਕੈ ਸੰਗ ਸਰਬ ਥਾਨ ਗਮ, ਨਾਨਕ ਸਾਧ ਕੈ ਸੰਗ ਸਫਲ ਜਨਮ। ਇਹਨੂੰ ਸਰਬ ਪੜ੍ਹਨਾ ਹੈ, ਸਰਬ। ਸੰਗ ਤੇ ਵਿਸਰਾਮ, ਸਫਲ ਜਨਮ, ਇਹਨੂੰ ਜਨਮ ਨਹੀਂ ਪੜ੍ਹਨਾ, ਜਨਮ ਪੜ੍ਹਨਾ ਹੈ। ਜੇ ਨੰਨੇ ਉੱਤੇ ਟਿੱਪੀ ਲੱਗੀ, ਉਚਾਰਨ ਹੋਵੇਗੀ ਜਨਮ। ਜਨਮ ਤਾਂ ਬਣੇਗਾ ਜੇ ਟਿੱਪੀ ਕੱਟਾਂਗੇ, ਜਨਮ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕੈ ਸੰਗ ਕਲੂਕਤ ਹਰੈ। ਕਲੂ, ਕੱਕਾ ਲੱਲੇ ਦੁਲੈਂਕੜ, ਕਲੂ ਖਤ, ਖੱਖਾ ਤੱਤਾ ਖਤ, ਇਹਨੂੰ ਇਕੱਠਾ ਹੀ ਪੜ੍ਹਨਾ ਹੈ, ਕਲੂਕਤ ਹਰੈ। ਸਾਧ ਕੈ ਸੰਗ ਨਰਕ ਪਰਹਰੈ, ਸਾਧ ਕੈ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਵਿਛੁਰਤ ਹਰ ਮੇਲਾ। ਜੋ ਇੱਛੈ, ਇੱਛੇ ਨਹੀਂ ਪੜ੍ਹਨਾ, ਇੱਛੈ, ਦੁਲਾਵਾਂ। ਜੋ ਇੱਛੈ ਸੋਈ ਫਲ ਪਾਵੈ, ਸਾਧ ਕੈ ਸੰਗ ਨਾ ਬਿਰਥਾ ਜਾਵੈ। ਪਾਰ ਬ੍ਰਹਮ ਸਾਧ ਰਿੱਧ ਬਸੈ, ਨਾਨਕ ਉਧਰੈ। ਉਧਰੈ ਉਚਾਰਨ ਕਰਨਾ ਤੇ ਇੱਥੇ ਦੁਲਾਵਾਂ ਲੱਗੀਆਂ। ਸਾਧ ਸੁਨ ਰਸੈ। ਸਾਧ ਕੈ ਸੰਗ ਸੁਨੋ ਹਰ ਨਾਉ, ਸਾਧ ਸੰਗ ਹਰ ਕੇ ਗੁਣ ਗਾਓ। ਸਾਧ ਕੈ ਸੰਗ ਨਾ ਮਨ ਤੇ ਬਿਸਰੈ, ਬਿਸਰੈ, ਬਿਸਰੇ ਨਹੀਂ ਪੜ੍ਹਨਾ, ਬਿਸਰੈ, ਦੁਲਾਵਾਂ ਲੱਗੀਆਂ। ਸਾਧ ਸੰਗ ਸਰਪਰ ਨਿਸਤਰੈ, ਨਿਸਤਰੇ ਨਹੀਂ ਪੜ੍ਹਨਾ, ਨਿਸਤਰੈ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗਤ ਭਈ ਹਮਾਰੀ। ਸਾਧ ਕੈ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ।
ਸਾਧ ਕੀ ਮਹਿਮਾ ਵੇਦ ਨਾ ਜਾਣਹਿ, ਜੇਤਾ ਸੁਣਹਿ, ਇੱਥੇ ਵਿਸਰਾਮ ਹੈ, ਤੇਤਾ ਬਖਿਆਨਹਿ। ਸਾਧ ਕੀ ਉਪਮਾ ਤਿਹੁ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਕਾ ਤੇ ਵਿਸਰਾਮ ਹੈ। ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਨਿਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸੋ ਸੰਗਤ ਜੀ, ਆਪਣੀਆਂ ਸੱਤ ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।